ਕੁਝ ਕਰਨਾ ਚਾਹੀਦਾ ਹੈਗਾ ਵੀ ਚਾਈਨਾ ਡੋਰ ਨੂੰ ਬੰਦ ਕਰਨਾ ਚਾਹੀਦਾ ਹੈਗਾ। ਜਿੱਥੇ ਚਾਈਨਾ ਡੋਰ ਬਣਦੀ ਹੈ, ਉਹ ਫੈਕਟਰੀ ਵੀ ਬੰਦ ਹੋਣੀ ਚਾਹੀਦੀ ਹੈ।
ਹੁਣ ਜਿਵੇਂ ਕੋਠਿਆਂ ਤੇ ਚੜ੍ਹ ਕੇ ਜੇ ਆਪਾਂ ਦੇਖਿਆ ਜਾਵੇ ਤਾਂ ਉੱਥੇ ਪਤੰਗ ਉਡਾ ਰਹੇ ਹੈਗੇ, ਉੱਥੇ ਹੀ ਚਾਈਨਾ ਡੋਰ ਹੁੰਦੀ ਹੈ, ਤੇ ਇਹ ਨਹੀਂ ਲੱਗਦਾ ਵੀ ਗਲੀਆਂ ਦੇ ਵਿੱਚ ਘੁੰਮਣ ਨਾਲੋਂ ਜਾਂ ਦੁਕਾਨਾਂ ਤੇ ਚੈੱਕ ਕਰਨ, ਮਕਾਨਾਂ ਦੀ ਵੀ ਚੈੱਕ ਕਰਨੀ ਚਾਹੀਦੀ ਹੈ ਜਿੱਥੇ ਪਤੰਗ ਉਡਾ ਰਹੇ ਆ ਬੱਚੇ?
ਨਹੀਂ, ਸਾਰੇ ਕਿਤੇ ਚੈੱਕ ਕਰਨੀ ਚਾਹੀਦੀ ਹੈ ਜੀ। ਹੁਣ ਦੇਖੋ, ਹੁਣ ਚਾਈਨਾ ਡੋਰ ਵੀ ਉਡਾਉਂਦੇ ਆ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਕਿਹੜੇ ਛੱਤ ਦੇ ਵਿੱਚ ਚਾਈਨਾ ਡੋਰ ਉੜ ਰਹੀ ਆ। ਪੁਲਿਸ ਪ੍ਰਸ਼ਾਸਨ ਨੂੰ ਅਗਰ ਡਰੋਨ ਲਗਾ ਕੇ ਚੈੱਕ ਕਰਨ, ਠੀਕ ਹੈ ਜੀ। ਹੁਣ ਆਪਾਂ ਨੂੰ ਇਹ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਹੈ, ਡਰੋਨ ਲਗਾ ਕੇ ਚੈੱਕ ਕੀਤਾ ਜਾਏ, ਜਿਹੜਾ ਫੜਿਆ ਜਾਏ ਉਸ ਤੇ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਤੁਹਾਡੇ ਵੱਲੋਂ ਕਿੰਨੇ ਕੁ ਗੁੱਟੇ ਜੇ ਸੂਤੇ ਗਏ ਹੈਗੇ, ਕਿੰਨੇ ਕੁ ਗੁੱਟੇ ਸੂਤੇ ਗਏ?
ਹਾਲੇ ਤੱਕ ਤਾਂ ਦੇਖੋ ਅਸੀਂ ਦੂਸਰਾ ਗੁੱਟਾ ਸੂਤ ਰਹੇ ਹਾਂ ਜੀ। ਅੱਜ ਤੱਕ ਚਾਰ ਗੁੱਟੇ ਤੱਕ ਸੂਤ ਦਾਂਗੇ ਤੇ ਬਸੰਤ ਤੱਕ ਘੱਟੋ ਘੱਟ ਪੰਦਰਾਂ ਜਾਂ ਵੀਹ ਗੁੱਟੇ ਸੂਤ ਦਾਂਗੇ ਜੀ।
ਤੇ ਫਿਰ ਇਸੇ ਨਾਲ ਇੰਜੋਏ ਕਰਨਾ, ਭਾਵੇਂ ਕੱਟੇ ਜਾਣ ਤੇ ਪਤੰਗ,
ਹਾਂ, ਚਾਹੇ ਕੱਟੇ ਜਾਣ ਪਰ ਇੰਜੋਏ ਹੋ ਜਾਏ। ਸਾਡਾ ਪਤੰਗ ਕੱਟ ਜੇ, ਅਸੀਂ ਪਤੰਗ ਉਡਾਣੇ ਆ, ਇੰਜੋਏ ਫੁੱਲ ਕਰਾਂਗੇ, ਸਾਨੂੰ ਕੋਈ।
ਕਿਉਂਕਿ ਇਹ ਸ਼ੌਂਕ ਤਾਂ ਜਿਹੜਾ ਹੁੰਦਾ ਜੇ ਕਹਿ ਦਈਏ ਕੱਟਣ ਕਟਾਉਣ ਦਾ ਹੀ ਹੈ, ਭਾਵੇਂ ਕੱਟਿਆ ਗਿਆ ਤਾਂ ਭਾਵੇਂ ਕਟਾਇਆ, ਪਰ ਇਹ ਨਹੀਂ ਵੀ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਵੇ।
ਹਾਂਜੀ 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 ਦੇਖੋ ਜੀ, ਮਾਰਕੀਟ ਦੇ ਵਿੱਚ ਐਜੀ ਵੀ ਡੋਰ ਆਂਦੀ ਹੈਗੀ ਹੈ, ਜ਼ਰੂਰੀ ਨਹੀਂ ਹੈ ਚਾਈਨਾ ਡੋਰ ਪਤੰਗ ਕੱਟਦੀ ਹੈਗੀ, ਐਜੀ ਡੋਰਾ ਵੀ ਆਂਦੀ ਹੈਗੀ ਆ, ਉਹ ਵੀ ਪਤੰਗ ਕੱਟ ਦਿੰਦੀ ਆ, ਪਰ ਤਰੀਕਾ ਹੁੰਦਾ ਪਤੰਗ ਕਿਵੇਂ ਉਡਾਣਾ ਹੈਗਾ, ਠੀਕ ਹੈ ਨਾ ਜੀ। ਇਹ ਨਹੀਂ ਆ ਵੀ ਆਪਾਂ ਪਲਾਸਟਿਕ ਦੀ ਡੋਰ ਲੈ ਕੇ ਆ ਗਏ, ਉਹਦੇ ਨਾਲ ਪਤੰਗ ਕੱਟਿਆ ਗਿਆ ਹੈਗਾ। ਤੁਸੀਂ ਆ ਜਿਵੇਂ ਆਪਣੀ ਸੂਤੀ ਹੈ, ਇਹ ਵੀ ਪਤੰਗ ਕੱਟ ਦੂਗੀ, ਪਰ ਉਡਾਨ ਦਾ ਤਰੀਕਾ ਹੋਣਾ ਚਾਹੀਦਾ ਕਿਵੇਂ ਕੱਟਣਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਵੀਰ ਜਿਨ੍ਹਾਂ ਵੱਲੋਂ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ ਹੈਗਾ ਤੇ ਇਹਨਾਂ ਨੇ ਪੁਰਾਣੀ ਰਵੀਤ ਵੀ ਜਿਹੜੀ ਰੀਤ ਹੈਗੀ ਜੀ ਜਾਰੀ ਰੱਖੀ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜੀ ਡੋਰ ਹੈਗੀ ਉਹ ਹੱਥੀਂ ਸੂਤੀ ਜਾ ਰਹੀ ਹੈਗੀ। ਇਹਨਾਂ ਨੇ ਕਿਹਾ ਕਿ ਪਹਿਲੇ ਦਿਨੋਂ ਹੀ ਅਸੀਂ ਜਿਹੜੀ ਇਹ ਡੋਰ ਹੈਗੀ ਇਹੀ ਵਰਤਦੇ, ਅੱਜ ਤੱਕ ਚਾਈਨਾ ਡੋਰ ਨਹੀਂ ਲਿਆਂਦੀ ਤੇ ਨਾ ਬੱਚਿਆਂ ਨੂੰ ਲਿਆਉਣ ਦਿੱਤੀ ਹੈਗੀ। ਤੇ ਬੱਚਿਆਂ ਨੂੰ ਨਾਲ ਲਾ ਕੇ ਇਹਨਾਂ ਨੂੰ ਸਿਖਾਇਆ ਵੀ ਜਾ ਰਿਹਾ ਵੀ ਇਸ ਤਰ੍ਹਾਂ ਜਿਹੜੀ ਇਹ ਡੋਰ ਸੂਤ ਕੇ ਇਹਦੇ ਨਾਲ ਇੰਜੋਏ ਕਰੋ। ਇਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਪਤੰਗਬਾਜ਼ੀ ਹੁੰਦੀ ਹੈ ਇਹ ਸਿਰਫ ਸ਼ੌਂਕ ਹੁੰਦਾ ਗਾ ਵੀ ਜਾਂ ਤਾਂ ਪਤੰਗ ਕੱਟ ਦੇਣਾ ਤੇ ਜਾਂ ਕਟਾ ਲੈਣਾ, ਇਹ ਕੋਈ ਇਹ ਜ਼ਰੂਰੀ ਨਹੀਂਗਾ ਵੀ ਆਪਾਂ ਚਾਈਨਾ ਡੋਰ ਹੀ ਵਰਤਣੀ ਹੈ ਤੇ ਆਪਾਂ ਪਤੰਗ ਕਿਸੇ ਦਾ ਕੱਟਣਾ ਹੀ ਹੈ। ਆਪਣਾ ਜੇ ਕੱਟਿਆ ਜਾਂਦਾ ਉਹ ਵੀ ਇੰਜੋਏ ਹੈਗਾ। ਇਸ ਨੂੰ ਸ਼ੌਂਕ ਨੂੰ ਜਿਹੜਾ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਕੇ ਨਹੀਂ ਮਨਾਉਣਾ ਚਾਹੀਦਾ। ਬਠਿੰਡਾ ਤੋਂ Ajit ਟੀਵੀ ਲਈ ਨੈਲ ਸਿੰਘ ਸਿੱਧੂ ਦੀ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹਨਾਂ ਵੀਰਾਂ ਵੱਲੋਂ ਜਿਹੜਾ ਪੁਰਾਣੀ ਰੀਤ ਨੂੰ ਜਾਰੀ ਰੱਖਿਆ ਗਿਆ, ਕਿਉਂਕਿ ਇਹਨਾਂ ਵੱਲੋਂ ਜਿਹੜੀ ਆਪਣੀ ਡੋਰ ਸੂਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਇਹ ਬੱਚਾ ਹੈਗਾ ਜਿਹੜਾ ਇਹ ਡੋਰ ਸੂਤ ਰਿਹਾ ਹੈਗਾ, ਕਿਉਂਕਿ ਜਿਹੜੀ ਚਾਈਨਾ ਡੋਰ ਹੈਗੀ ਉਹ ਬਹੁਤ ਘਾਤਕ ਸਿੱਧ ਹੋ ਰਹੀ ਹੈਗੀ।
ਅਸੀਂ ਮਤਲਬ ਕਿ ਬਰੇਲੀ ਡੋਰ ਲਿਆਂਦੇ ਸੀਗੇ, ਜਿਹੜੀ ਬਾਜ਼ਾਰ 'ਚ ਬਰੇਲੀ ਡੋਰ ਮਿਲ ਜਾਂਦੀ ਉਹ ਲਿਆਂਦੇ ਸੀਗੇ, ਪਰ ਹੁਣ ਅਸੀਂ ਤਿੰਨ ਸਾਲਾਂ ਤੋਂ ਅਸੀਂ ਆਪ ਦੇ ਹੱਥੀਂ ਫਿਰ ਦੁਬਾਰਾ ਸੂਤਣ ਲੱਗ ਗਏ ਹਾਂ। ਇਹ ਨਾਲ ਪਸ਼ੂ ਪੰਛੀ, ਇਨਸਾਨ, ਇਹਨਾਂ ਸਭ ਦਾ ਫਾਇਦਾ ਹੈ।
ਸਰ, ਮੈਂ ਨਾ ਦੇਖੋ, ਮੈਂ ਬਚਪਨ ਤੋਂ ਹੀ ਕਰਦਾ ਆ ਰਿਹਾ ਹੈਗਾ। ਮੈਂ ਕਾਫੀ ਟਾਈਮ ਹੋ ਗਿਆ, ਮੈਂ ਕਦੇ ਚਾਈਨਾ ਡੋਰ ਲਿੱਤੀ ਨਹੀਂ ਹੈਗੀ ਆ। ਜਦੋਂ ਵੀ ਮੈਂ ਲੈਂਦਾ, ਇਹ ਆਪਦੀ ਸੂਤ ਕੇ ਹੀ ਬਣਾਉਣਾ ਹੈਗਾ। ਹੁਣ ਮੇਰਾ ਬੇਟਾ ਵੀ ਹੈਗਾ, ਮੇਰਾ ਬੇਟਾ ਵੀ ਲੱਗਿਆ ਹੋਇਆ ਨਾਲ ਸੁੱਤਣ ਵਾਸਤੇ।
ਇੱਕ ਪਾਸੇ ਜਿੱਥੇ ਚਾਈਨਾ ਡੋਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਕਈ ਲੋਕ ਇਸ ਖੂਨੀ ਡੋਰ ਦਾ ਇਸਤੇਮਾਲ ਕਰ ਰਹੇ ਹਨ, ਜਿਸ ਕਰਕੇ ਕਈ ਮਾਸੂਮ ਜਾਨਾਂ ਵੀ ਜਾ ਰਹੀਆਂ ਨੇ। ਲੇਕਿਨ ਉੱਥੇ ਹੀ ਦੂਜੇ ਪਾਸੇ ਹੁਣ ਇੱਕ ਵਿਅਕਤੀ ਦੂਜਿਆਂ ਦੇ ਲਈ ਮਿਸਾਲ ਬਣਿਆ ਹੈ। ਜੀ ਹਾਂ, ਇਹ ਵਿਅਕਤੀ ਅੱਜ ਵੀ ਆਪਣੀ ਡੋਰ ਸੂਤ ਕੇ ਪਤੰਗ ਚੜਾਉਂਦਾ ਹੈ ਤੇ ਅੱਜ ਤੱਕ ਇਸ ਨੇ ਆਪਣੇ ਲਈ ਜਾਂ ਫਿਰ ਆਪਣੇ ਬੱਚਿਆਂ ਦੇ ਲਈ ਕਦੇ ਵੀ ਚਾਈਨਾ ਡੋਰ ਨਹੀਂ ਖਰੀਦੀ। ਨਾਲ ਹੀ ਨਾਲ ਇਸ ਵਿਅਕਤੀ ਦੇ ਵੱਲੋਂ ਆਪਣੇ ਬੱਚਿਆਂ ਨੂੰ ਵੀ ਚਾਈਨਾ ਡੋਰ ਨਾ ਵਰਤਣ ਦੇ ਲਈ ਸਿੱਖਿਆ ਦਿੱਤੀ ਜਾਂਦੀ ਹੈ। ਦੱਸਦੇ ਕਿ ਚਾਈਨਾ ਡੋਰ ਜਾਨਲੇਵਾ ਡੋਰ ਹੈ, ਇਸ ਲਈ ਇਹ ਨਹੀਂ ਵਰਤਣੀ ਚਾਹੀਦੀ। ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਇਸ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ ਤੇ ਹੁਣ ਇਹ ਵਿਅਕਤੀ ਦੂਜਿਆਂ ਦੇ ਲਈ, ਹਰ ਇੱਕ ਦੇ ਲਈ ਮਿਸਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਪੱਬਾ ਭਾਰ ਹੋਇਆ ਬੈਠਾ ਹੈ, ਕਿਉਂਕਿ ਚਾਈਨਾ ਡੋਰ ਜਿਹੜੀ ਜੇ ਕਹਿ ਦਈਏ ਖੂਨੀ ਡੋਰ ਵੀ ਇਹਨੂੰ ਕਿਹਾ ਜਾਂਦਾ ਗਾ, ਕਿਉਂਕਿ ਇਸ ਨਾਲ ਬਹੁਤ ਜ਼ਿਆਦਾ ਜਾਨਵਰਾਂ ਦਾ, ਪੰਛੀਆਂ ਦਾ ਨੁਕਸਾਨ ਹੋ ਰਿਹਾ ਹੈਗਾ। ਇੱਥੋਂ ਤੱਕ ਕਿ ਇਨਸਾਨਾਂ ਦਾ ਵੀ ਇਹ ਬਹੁਤ ਨੁਕਸਾਨ ਕਰ ਰਹੀ ਹੈਗੀ। ਹਰ ਦਿਨ ਹਾਦਸੇ ਹੁੰਦੇ ਹੈਗੇ, ਉਹ ਸਾਹਮਣੇ ਆਉਂਦੇ ਹੈਗੇ। ਬਠਿੰਡਾ ਵਿਖੇ ਵੀ ਪਿਛਲੇ ਦਿਨੀ ਜਿਹੜੇ ਹਾਦਸੇ ਹੋਏ ਹੈਗੇ, ਇੱਕ ਵਿਅਕਤੀ ਜਿਹੜਾ ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਕਿਉਂਕਿ ਉਹਦੇ ਗਲ ਵਿੱਚ ਜਿਹੜੀ ਚਾਈਨਾ ਡੋਰ ਪੈ ਗਈ ਹੈ ਤੇ ਉਹਦੇ ਨਾੜਾਂ ਕੱਟੀਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਏਮਜ ਹਸਪਤਾਲ ਵੀ ਦਾਖਲ ਕਰਵਾਇਆ ਗਿਆ। ਪਰ ਇਹਨਾਂ ਵੀਰਾਂ ਵੱਲੋਂ ਜਿਹੜਾ ਪੁਰਾਣੀ ਰੀਤ ਨੂੰ ਜਾਰੀ ਰੱਖਿਆ ਗਿਆ, ਕਿਉਂਕਿ ਇਹਨਾਂ ਵੱਲੋਂ ਜਿਹੜੀ ਆਪਣੀ ਡੋਰ ਸੂਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਬੱਚਾ ਹੈਗਾ ਜਿਹੜਾ ਇਹ ਡੋਰ ਸੂਤ ਰਿਹਾ ਹੈਗਾ, ਕਿਉਂਕਿ ਜਿਹੜੀ ਚਾਈਨਾ ਡੋਰ ਹੈਗੀ ਉਹ ਬਹੁਤ ਘਾਤਕ ਸਿੱਧ ਹੋ ਰਹੀ ਹੈਗੀ। ਪਰ ਇਹਨਾਂ ਵੱਲੋਂ ਜਿਹੜੀ ਪੁਰਾਣੀ ਰੀਤ ਸੀਗੀ, ਕਿਉਂਕਿ ਪਹਿਲਾਂ ਜਿਹੜੀ ਕਈ ਕਈ ਦਿਨ ਪਹਿਲਾਂ ਹੀ, ਇਹ ਹਫ਼ਤਾ ਹਫ਼ਤਾ ਪਹਿਲਾਂ ਸ਼ੁਰੂ ਕਰ ਦਿੰਦੇ ਸੀਗੇ ਬਸੰਤ ਤੋਂ ਪਹਿਲਾਂ, ਤੇ ਚਾਈਨਾ ਡੋਰ ਦੀ ਥਾਂ ਤੇ ਜਿਹੜੀ ਇਹ ਡੋਰ ਉਦੋਂ ਵਰਤੀ ਜਾਂਦੀ ਸੀ, ਇਹੀ ਡੋਰ ਬਹੁਤ ਮਸ਼ਹੂਰ ਹੁੰਦੀ ਸੀ। ਇਹਦੇ ਵਿੱਚ ਪਤਾ ਨਹੀਂ ਕੀ ਕੁਝ ਪਾਇਆ ਜਾਂਦਾ, ਉਹ ਆਪਾਂ ਵੀਰਾਂ ਨੂੰ ਪੁੱਛਾਂਗੇ। ਕਈ ਚੀਜ਼ਾਂ ਦੇ ਵਿੱਚ ਮਿਕਸ ਕਰਕੇ ਫਿਰ ਇਹ ਜਿਹੜੀ ਡੋਰ ਸੀਗੀ ਇਹ ਸੂਤੀ ਜਾਂਦੀ ਸੀ ਤੇ ਇਹ ਪੱਕੀ ਹੋ ਜਾਂਦੀ ਸੀ, ਇਹ ਟੁੱਟਦੀ ਨਹੀਂ ਸੀਗੀ। ਤੇ ਇਹ ਜਿਹੜੀ ਹੁਣ ਵੀ ਇਹਨਾਂ ਵੱਲੋਂ ਇਹ ਰੀਤ ਜਾਰੀ ਰੱਖੀ ਗਈ ਹੈਗੀ, ਕਿਉਂਕਿ ਵੀਰ ਜੀ ਜਿਹੜੇ ਇਹ ਲੰਮੇ ਸਮੇਂ ਤੋਂ ਇਹ ਜਿਹੜੇ ਚਾਈਨਾ ਡੋਰ ਦੀ ਥਾਂ ਤੇ ਇਹੀ ਵਰਤ ਰਿਹਾ, ਚਾਈਨਾ ਡੋਰ ਅੱਜ ਤੱਕ ਨਹੀਂ ਵਰਤੀ। ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੁਮਾਰ ਜੀ।
ਕੀ ਕਹਿਣਾ ਚਾਹੋਗੇ, ਅੱਜ ਕੱਲ੍ਹ ਬੜੀ ਦੌੜ ਲੱਗੀ ਹੈ ਬੱਚਿਆਂ ਦੀ ਵੀ ਚਾਈਨਾ ਡੋਰ ਹੀ ਵਰਤਣੀ ਹੈਗੀ, ਕਹਿੰਦੇ ਦੂਜੀ ਦਾ ਕੱਟੀ ਜਾਂਦੀ, ਤੇ ਤੁਸੀਂ ਫੇਰ ਵੀ ਦੂਸਰੀ ਦੇ ਸੂਤੀ ਜਾ ਰਹੇ ਹੋ।
ਚਾਈਨਾ ਡੋਰ ਤਾਂ ਇੱਕ ਜਾਨਲੇਵਾ ਹੀ, ਇਸ ਕਰਕੇ ਅਸੀਂ ਚਾਈਨਾ ਡੋਰ ਤਾਂ ਕਦੇ ਵਰਤੀ ਨਹੀਂ। ਜਦੋਂ ਅਸੀਂ ਵਰਤ ਰਹੇ ਹਾਂ, ਬਚਪਨ ਤੋਂ ਹੀ ਵਰਤਦੇ ਆ ਰਹੇ ਹਾਂ, ਅਸੀਂ ਆਪਦੇ ਹੱਥੀਂ ਡੋਰ ਸੂਤ ਕੇ ਆ ਰਹੇ ਹਾਂ।
ਇਹ ਕਿੰਨੇ ਕੁ ਸਮੇਂ ਤੋਂ ਤੁਸੀਂ ਜਿਹੜੇ ਇਹ ਅ, ਸੂਤ ਰਹੇ ਹੋਗੇ ਹੁਣ?
ਇਹ ਮੈਂ ਬਚਪਨ ਤੋਂ ਹੀ ਦੇਖਦਾ ਆ ਰਿਹਾ ਤੇ ਬਚਪਨ ਤੋਂ ਹੀ ਸੂਤਦੇ ਆ ਰਹੇ ਹਾਂ। ਪਿੱਛੇ ਅਸੀਂ ਕੰਮ ਕੁੰਮ ਤੇ ਹੁੰਦੇ ਨਹੀਂ ਸੂਤਦੇ ਸੀਗੇ, ਪਰ ਅਸੀਂ ਮਤਲਬ ਕਿ ਬਰੇਲੀ ਡੋਰ ਲਿਆਂਦੇ ਸੀਗੇ, ਜਿਹੜੀ ਬਾਜ਼ਾਰ 'ਚੋਂ ਬਰੇਲੀ ਡੋਰ ਮਿਲ ਜਾਂਦੀ ਉਹ ਲਿਆਂਦੇ ਸੀਗੇ। ਪਰ ਹੁਣ ਅਸੀਂ ਤਿੰਨ ਸਾਲਾਂ ਤੋਂ ਅਸੀਂ ਆਪ ਦੇ ਹੱਥੀਂ ਫਿਰ ਦੁਬਾਰਾ ਸੂਤਣ ਲੱਗ ਗਏ ਹਾਂ। ਇਹ ਨਾਲ ਪਸ਼ੂ ਪੰਛੀ, ਇਨਸਾਨ, ਇਹਨਾਂ ਸਭ ਦਾ ਫਾਇਦਾ ਹੈ।
ਇਹਦੇ ਚ ਜਿਹੜੇ ਜਦੋਂ ਸੂਤਦੇ ਆ, ਉਹਦੇ ਵਿੱਚ ਕੀ ਕੀ ਮਟੀਰੀਅਲ ਚਾਹੀਦਾ ਹੈਗਾ? ਇਹ-
ਇਹਦੇ ਵਿੱਚ ਹੀ ਇੱਕ ਤਾਂ ਹੱਥੀਂ ਕੁੱਟਿਆ ਕੰਚ ਚਾਹੀਦਾ ਜੀ, ਉਹਨੂੰ ਫਿਰ ਕੱਪੜਾ ਛਾਣ ਕਰਨਾ ਪੈਂਦਾ ਹੈ। ਇੱਕ ਸੁਰੇਸ਼ ਚਾਹੀਦਾ ਹੈ। ਬਾਕੀ ਇਹ 'ਚ ਆਂਡਾ ਪਾ ਦਿੰਦੇ ਥੋੜ੍ਹੀ ਡੋਰ ਮੁਲਾਇਮ ਰਵੇ, ਜੋ ਕਿਸੇ ਨੁਕਸਾਨ ਨਾ ਹੋਏ। ਬਾਕੀ ਕੰਚ ਹੋ ਗਿਆ, ਥੋੜ੍ਹੇ ਚੌਲ ਪਾ ਦਿੰਦੇ ਆ, ਉਹ ਨਾਲ ਥੋੜ੍ਹੀ ਡੋਰ ਮੁਲਾਇਮ ਆ ਜਾਂਦੀ ਹੈ।
ਫਿਰ ਇਹਦੇ ਵਾਸਤੇ ਤਾਂ ਮਿਹਨਤ ਵੀ ਬਹੁਤ ਕਰਨੀ ਪੈਂਦੀ ਹੈ ਜੀ। ਕਿੰਨੇ ਜੇ ਆਪਾਂ ਕਹਿ ਦਈਏ ਕਿ ਕਿੰਨੇ ਤੁਹਾਡੇ ਅ, ਕ- ਪੈੜਾ ਤੈਅ ਹੋ ਜਾਂਦਾ ਹੈ।
ਹਾਂ, ਮਿਹਨਤ ਤਾਂ ਹੈਗੀ ਹੈ, ਮਿਹਨਤ ਤਾਂ ਦੋ ਦਿਨ ਤਿੰਨ ਦਿਨ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਇਹ ਡੋਰ ਸੂਤੀ ਜਾਂਦੀ ਹੈ। ਬਾਕੀ ਬਾਜ਼ਾਰ ਚੋਂ ਸਮਾਨ ਵੀ ਇਕੱਠਾ ਕਰਨਾ ਅੱਜ ਕੱਲ੍ਹ ਔਖਾ ਹੋ ਗਿਆ। ਪਹਿਲਾਂ ਕੰਚ ਰੈਡੀਮੇਡ ਮਿਲ ਜਾਂਦਾ ਸੀਗਾ, ਬਾਜ਼ਾਰੋਂ ਮਿਲ ਜਾਂਦਾ ਸੀਗਾ, ਹੁਣ ਕੰਚ ਮਿਲਦਾ ਨਹੀਂ। ਬਾਕੀ ਸੁਰੇਸ਼ ਵੀ ਪਹਿਲਾਂ ਹਰ ਥਾਂ ਤੇ ਮਿਲ ਜਾਂਦਾ ਸੀਗਾ, ਹੁਣ ਸੁਰੇਸ਼ ਮਿਲਦਾ ਨਹੀਂ, ਹੁਣ ਕਿਸੇ ਕਿਸੇ ਦੁਕਾਨ ਤੇ ਮਿਲਦਾ।
ਹੁਣ ਜੇ ਦੇਖਿਆ ਜਾਵੇ, ਜਿੱਦੇ ਬਸੰਤ ਹੁੰਦੀ ਆ ਉਹਦੇ ਪਤੰਗ ਚੜਾਈ ਦਾ, ਉਹਦੇ ਇੰਜੋਏ ਹੁੰਦਾ ਹੈਗਾ, ਪਰ ਤੁਹਾਡਾ ਤਾਂ ਮੇਰੇ ਖਿਆਲ ਨਾਲ ਪਹਿਲਾਂ ਹੀ ਇੰਜੋਏ ਹੋ ਰਿਹਾ ਹੈਗਾ ਜਿਵੇਂ।
ਹਾਂਜੀ ਹਾਂਜੀ, ਇਹ ਤਾਂ ਹੈ, ਸਾਰੀ ਦਿਹਾੜੀ ਹੋ ਗਈ ਬੱਚਿਆਂ ਨਾਲ ਕਰਦਿਆਂ ਨੂੰ, ਨਾਲੇ ਇਹਨਾਂ ਨੂੰ ਸਿਖਾ ਰਹੇ ਹਾਂ, ਇੰਜੋਏ ਦਾ ਇੰਜੋਏ ਹੋ ਗਿਆ, ਨਾਲੇ ਕੰਮ ਦਾ ਕੰਮ ਹੋ ਗਿਆ। ਨਾਲੇ ਜਿਹੜਾ ਬਾਜ਼ਾਰ 'ਚ ਆਪਾਂ ਇਹੀ ਪੰਦਰਾਂ ਸੌ ਦੋ ਹਜ਼ਾਰ ਦੀ ਡੋਰ ਲਿਆਵਾਂਗੇ, ਇਹੀ ਸਾਡੀ ਪੰਜ ਸੌ 'ਚ ਤਿੰਨ ਜਣੇ ਉਡਾ ਲੈਣਗੇ।
ਹੁਣ ਜਿਵੇਂ ਚਾਈਨਾ ਡੋਰ ਹੈ, ਇਹਦੇ ਨਾਲ ਬਹੁਤ ਜ਼ਿਆਦਾ ਪੰਛੀਆਂ ਦਾ, ਜਾਨਵਰਾਂ ਦਾ ਨੁਕਸਾਨ ਦਾ, ਇਨਸਾਨਾਂ ਦਾ ਵੀ ਨੁਕਸਾਨ ਹੋ ਰਿਹਾ ਹੈਗਾ, ਤੇ ਲੋਕ ਫੇਰ ਨਹੀਂ ਹਟਦੇ, ਆਪਦੇ ਬੱਚਿਆਂ ਨੂੰ ਵੀ ਚਾਈਨਾ ਡੋਰ ਲੈ ਕੇ ਦੇ ਰਹੇ ਆ ਜੀ।
ਉਹ ਤਾਂ ਹੀ ਬੱਚਿਆਂ ਨੂੰ ਲੈ ਕੇ ਦੇ ਰਿਹਾ, ਆਪਦੇ ਬੱਚਿਆਂ ਨੂੰ ਛੁਰੀ ਲੈ ਕੇ ਦੇ ਰਿਹਾ ਇੱਕ, ਉਹ ਨਹੀਂ ਦੇਣੀ।
ਉਹ ਤਾਂ ਮਾਂ ਪਿਓ ਦੀ ਗਲਤੀ ਹੈ।
ਮਾਂ ਪਿਓ ਦੀ ਗਲਤੀ ਹੈ ਜੀ, ਮਾਂ ਪਿਓ ਆਪਦੇ ਬੱਚੇ ਨੂੰ ਛੁਰੀ ਲੈ ਕੇ ਦੇ ਰਿਹਾ ਇੱਕ, ਬਲੇਡ ਹੀ ਹੈ ਇੱਕ ਤਰ੍ਹਾਂ ਦਾ, ਜਿਹਦੇ ਫਿਰ ਜਾਂਦੀ ਹੈ ਉਹਦੇ ਗਲ ਵੱਢ ਦਿੰਦੀ ਹੈ। ਬਾਕੀ ਆਪਣੇ ਬਠਿੰਡੇ ਦੋ ਕਾਂਡ ਹੋ ਚੁੱਕੇ ਹੈ। ਇੱਕ ਆਪਣੇ ਮੈਂ ਪਰਸੋਂ ਵੀਡੀਓ ਦੇਖੀ ਸੀ, ਉਹ ਸਰਦਾਰ ਜੀ ਸੀਗੇ, ਉਹਨਾਂ ਦੀ ਪੱਗ ਵੱਢੀ ਗਈ ਸੀ ਜੀ। ਉਹ ਬਹੁਤ ਡੂੰਘੀ ਪੱਟ ਪੱਗ ਵੱਢ- ਵੱਢੀ ਗਈ ਸੀ। ਜੇ ਉਹਨਾਂ ਨੇ ਪੱਗ ਨਾ ਪਾਈ ਹੁੰਦੀ ਫਿਰ ਉਹਨਾਂ ਦਾ ਕਾਫੀ ਨੁਕਸਾਨ ਹੋਣਾ ਸੀ ਜੀ।
ਤੇ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ ਜਿਹੜੇ ਆਪਦੇ ਬੱਚਿਆਂ ਦੀ ਇੱਕ ਇੱਕ ਖੁਸ਼ੀ ਦੀ ਖਾਤਰ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਹੈਗੇ?
ਬਸ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਚਾਈਨਾ ਡੋਰ ਵਰਤਣਾ ਬੰਦ ਕਰੋ, ਲਿਆਣੀ ਬੰਦ ਕਰੋ। ਇਹਨਾਂ ਬੱਚਿਆਂ ਨੂੰ ਆਪਣੇ ਸਮਝਾਓ ਕਿ ਬਈ ਇਹ ਚਾਈਨਾ ਡੋਰ ਗਲਤ ਹੈ, ਇਹ ਨਹੀਂ ਵਰਤਣੀ। ਆਪਾਂ ਹੱਥੀਂ ਸੂਤੀ ਡੋਰ ਲਿਆਓ, ਚਾ ਵਰਧਮਾਨ ਦੀ ਲਿਆਓ, ਚਾਈਨਾ ਲਿਆਓ, ਚਾਈਨਾ ਛੱਡ ਕੇ ਆਪਣਾ ਬਰੇਲੀ ਲਿਆਓ, ਡੋਰ ਉਹ ਵਧੀਆ ਹੈ, ਜਾਂ ਹੱਥੀਂ ਸੂਤੀ ਹੈ ਤਾਂ ਉਹ ਸਭ ਤੋਂ ਬੈਸਟ ਹੈ।
ਮਤਲਬ ਕਿ ਕੋਈ ਵੀ ਦੇਸੀ ਡੋਰ ਲਿਆਓ, ਆਪ ਸੂਤ ਲਓ ਭਾਵੇਂ, ਪਰ ਚਾਈਨਾ ਡੋਰ ਨਾ ਵਰਤੋ।
ਹਾਂ, ਚਾਈਨਾ ਡੋਰ ਨਾ ਵਰਤੋ ਜੀ, ਬਾਕੀ ਆਪਣੇ ਹੱਥੀਂ ਸੂਤੀ ਡੋਰ ਦਾ ਮਜ਼ਾ ਹੀ ਅੱਡ ਹੈ ਜੀ।
ਜਿਵੇਂ ਪੁਲਿਸ ਪ੍ਰਸ਼ਾਸਨ ਆ, ਉਹ ਲਗਾਤਾਰ ਉਪਰਾਲੇ ਕਰ ਰਿਹਾ ਹੈਗਾ, ਉਹਨਾਂ ਨੂੰ ਵੀ ਕੀ ਅਪੀਲ ਕਰਨੀ ਚਾਹੋਗੇ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ?
ਪੁਲਿਸ ਪੁਲਿਸ ਨੂੰ ਹੀ ਸਖਤਾਈ ਤਾਂ ਵੈਸੇ ਬਹੁਤ ਕਰ ਰੱਖੀ ਹੈ ਪੁਲਿਸ ਨੇ। ਬਾਕੀ ਮੇਰੇ ਹਿਸਾਬ ਨਾਲ ਤਾਂ ਐਤਕੀ ਪੁਲਿਸ ਨੂੰ ਜ਼ਿਆਦਾ ਮਤਲਬ ਕਿ ਕੋਠਿਆਂ ਚੜ੍ਹ ਕੇ ਦੇਖਣਾ ਚਾਹੀਦਾ ਹੈ ਕਿ ਹਾਂ ਵੀ ਕੀ ਹੋ ਰਿਹਾ, ਕਿਹੜੇ ਕਿਹੜੇ ਬੱਚੇ ਉਡਾ ਰਹੇ। ਜਿਹੜੇ ਬੱਚੇ ਉਡਾ ਰਹੇ ਆ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਹੁਣ ਜੇ ਮੈਂ ਦੇਖੇ, ਜਿਹੜਾ ਵੀ ਪਤੰਗ ਕ- ਕੱਟ ਕੇ ਡਿੱਗਦਾ ਹੈਗਾ, ਉਸੇ ਨਾਲ ਚਾਈਨਾ ਡੋਰ ਹੁੰਦੀ ਆ, ਭਾਵੇਂ ਕਿੰਨੀ ਵੀ ਸਖਤਾਈ ਕੀਤੀ ਹੈ।
ਹਾਂਜੀ, ਤਕਰੀਬਨ ਤਕਰੀਬਨ ਨੱਬੇ ਪਰਸੈਂਟ ਲੋਕ ਚਾਈਨਾ ਡੋਰ ਨਾਲ ਹੀ ਹਜੇ ਵੀ ਉਡਾ ਰਹੇ ਨੇ।
ਅ, ਸਾਡੇ ਨਾਲ ਵੀਰ ਜੀ ਹੋਰ ਵੀ ਜੁੜੇ, ਉਹਨਾਂ ਨਾਲ ਵੀ ਗੱਲ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸੋਹਨ ਲਾਲ ਹੈ ਜੀ।
ਅ, ਦੇਖਿਆ ਗਿਆ ਹੈਗਾ ਤੁਸੀਂ ਪੁਰਾਣੀ ਰੀਤ ਨੂੰ ਹਜੇ ਵੀ ਜਾਰੀ ਰੱਖਿਆ ਹੈਗਾ, ਚਾਈਨਾ ਡੋਰ ਦੀ ਥਾਂ ਤੇ ਜਿਹੜੀ ਇਹ ਦੇਸੀ ਡੋਰ ਹੈਗੀ ਆਪਦੀ ਸੂਤ ਰਹੇ ਹੋਗੇ। ਇਹ ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਦਾ ਕਰ ਰਹੇ ਹੋ?
ਸਰ, ਮੈਂ ਨਾ ਦੇਖੋ, ਮੈਂ ਬਚਪਨ ਤੋਂ ਹੀ ਕਰਦਾ ਆ ਰਿਹਾ ਹੈਗਾ। ਮੈਂ ਕਾਫੀ ਟਾਈਮ ਹੋ ਗਿਆ, ਮੈਂ ਕਦੇ ਚਾਈਨਾ ਡੋਰ ਲਿੱਤੀ ਨਹੀਂ ਹੈਗੀ ਆ। ਜਦੋਂ ਵੀ ਮੈਂ ਲੈਂਦਾ, ਇਹ ਆਪਦੀ ਸੂਤ ਕੇ ਹੀ ਬਣਾਉਣਾ ਹੈਗਾ। ਹੁਣ ਮੇਰਾ ਬੇਟਾ ਵੀ ਹੈਗਾ, ਮੇਰਾ ਬੇਟਾ ਵੀ ਲੱਗਿਆ ਹੋਇਆ ਨਾਲ ਸੁੱਤਣ ਵਾਸਤੇ।
ਤੇ ਤੁਹਾਡੇ ਬੇਟੇ ਨੇ ਨਹੀਂ ਕਦੇ ਜਿੱਦ ਕੀਤੀ ਵੀ ਜੋ ਲੋਕਾਂ ਦੇ ਜਵਾਕ ਹੈ ਜਿਹੜਾ ਚਾਈਨਾ ਡੋਰ ਵਰਤ ਰਿਹਾ ਤੇ ਮੈਂ ਵੀ ਚਾਈਨਾ ਡੋਰ ਵਰਤਾਂ?
ਨਹੀਂ, ਮੇਰਾ ਬੇਟਾ ਵੀ ਜਿੱਦ ਕਰ ਰਿਹਾ ਸੀਗਾ, ਪਾਪਾ ਮੈਂ ਚਾਈਨਾ ਡੋਰ ਲੈਣੀ ਹੈ, ਚਾਈਨਾ ਡੋਰ ਲੈਣੀ ਹੈ। ਮੈਂ ਆਪਦੇ ਬੇਟੇ ਨੂੰ ਡਾਂਟਿਆ ਵੀ ਬੇਟਾ ਤੂੰ ਚਾਈਨਾ ਡੋਰ ਨਹੀਂ ਲੈਣੀ, ਤੈਨੂੰ ਪਤਾ ਹੈਗਾ ਕਿੰਨੇ ਹਾਦਸੇ ਹੋ ਰਹੇ ਹੈਗੇ ਆ। ਤਾਂ ਵੀ ਮੈਂ ਉਹਨੂੰ ਲੈ ਕੇ ਨਹੀਂ ਦਿੱਤੀ। ਫਿਰ ਵੀ ਮੈਂ ਉਹ ਕਰ-
ਫਿਰ ਇਹਦੇ ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕੀ ਕੁਝ ਚਾਹੀਦਾ ਇਹਦੇ ਵਾਸਤੇ?
ਇਹਦੇ ਵਾਸਤੇ ਦੇਖੋ ਜੀ, ਬਾਜ਼ਾਰ ਵਿੱਚੋਂ ਆਪਾਂ ਨੂੰ ਸਮਾਨ ਇਕੱਠਾ ਕਰਨਾ ਪੈਂਦਾ, ਜਿਵੇਂ ਸੁ- ਸੁਰੇਸ਼ ਹੋ ਗਿਆ, ਮਾਂਜਾ ਹੋ ਗਿਆ, ਕੰਚ ਹੋ ਗਿਆ। ਮਤਲਬ ਕਿ ਕਾਫੀ ਮਿਹਨਤ ਕਰਨੀ ਪੈਂਦੀ ਹੈ ਇਹਦੇ ਵਾਸਤੇ ਤੇ ਮਿਹਨਤ ਪੂਰੀ ਲੱਗਦੀ ਹੈ, ਇੱਕ ਦਿਹਾੜੀ ਪੂਰੀ ਲੱਗ ਜਾਂਦੀ ਹੈ ਜੀ ਸੁੱਤਣ ਵਾਸਤੇ।
ਹੁਣ ਜਿਵੇਂ ਬ- ਬ- ਬਸੰਤ ਪੰਚਮੀ ਵਾਲੇ ਦਿਨ ਇੰਜੋਏ ਕਰਦੇ ਆ, ਪਤੰਗ ਉਡਾਉਣੇ ਆ, ਤੇ ਤੁਹਾਡਾ ਇੰਜੋਏ ਤਾਂ ਉਦੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਜਦੋਂ ਸੂਤਣੀ ਸ਼ੁਰੂ ਕਰ ਦਿੰਦੇ ਆ।
ਇੰਜੋਏ ਤਾਂ ਦੇਖੋ ਇਹ ਹੁਣ ਚੱਲੀ ਜਾਂਦਾ ਆਪਣਾ ਇੰਜੋਏ, ਠੀਕ ਆ। ਬਸੰਤ ਵਾਲੇ ਦਿਨ ਵੀ ਕਰਾਂਗੇ ਪੂਰਾ ਇੰਜੋਏ।
ਨਾਲੇ ਬੱਚੇ ਖੇਡਣ ਲੱਗੇ ਹੈਗੇ।
ਨਾਲੇ ਬੱਚੇ ਖੇਡਣ ਲੱਗੇ ਆ, ਆਹ ਵੀ ਕਰੀ ਜਾਂਦੇ ਆ, ਇੰਜੋਏ ਹੋ ਰਿਹਾ ਇਹਨਾਂ ਦਾ, ਬੱਚਿਆਂ ਦਾ।
ਤੇ ਜਿਹੜੇ ਮਾਪੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਉਹਨਾਂ ਨੂੰ ਐਂ ਕਹੂੰਗਾ ਵੀ ਜਿਹੜੇ ਵੀ ਆਪਣੇ ਬੱਚੇ ਹੈਗੇ ਆ, ਉਹਨਾਂ ਨੂੰ ਤੁਸੀਂ ਚਾਈਨਾ ਡੋਰ ਨਾ ਲੈ ਕੇ ਦਿਓ। ਆਪਣੇ ਹੁਣ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਇੰਨੀ ਡੋਰ ਆ ਰਹੀ ਹੈ, ਜਿਵੇਂ ਬਰੇਲੀ ਦੀ, ਹੋਰ ਵੀ ਹੈ, ਕਈ ਪ੍ਰਕਾਰ ਦੀ ਡੋਰਾਂ ਆਉਂਦੀ ਹੈ, ਤੁਸੀਂ ਉਹਨਾਂ ਨੂੰ ਉਹ ਡੋਰ ਲੈ ਕੇ ਦਿਓ, ਪਰ ਚਾਈਨਾ ਡੋਰ ਨਾ ਖਰੀਦੋ ਤੁਸੀਂ। ਚਾਈਨਾ ਡੋਰ ਤਾਂ ਵੈਸੇ ਵੀ ਨਹੀਂ ਖਰੀਦਣੀ ਚਾਹੀਦੀ।
ਆਪਣੇ ਪਹਿਲਾਂ ਵੀ ਕ- ਜੇ ਦੇਖਿਆ ਜਾਵੇ ਤਾਂ ਕਈ ਹਾਦਸੇ ਹੋ ਚੁੱਕੇ ਹੈਗੇ। ਇੱਕ ਵਿਅਕਤੀ ਹੈ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਏਮਜ਼ ਹਸਪਤਾਲ 'ਚ ਪਿਆ ਹੈਗਾ। ਪੁਲਿਸ ਪ੍ਰਸ਼ਾਸਨ ਵੱਲੋਂ ਸਖਤਾਈ ਵਰਤੀ ਜਾ ਰਹੀ ਹੈ, ਪਰ ਫਿਰ ਵੀ ਮਾਪੇ ਹਟਦੇ ਨਹੀਂ ਗੇ।
ਦੇਖੋ ਜੀ, ਹੁਣ ਮੈਂ ਦੇਖਿਆ ਕਈ ਵੀਡੀਓ ਵਾਇਰਲ ਵੀ ਹੁੰਦੀ ਹੈਗੀ ਆ। ਮੈਂ ਵੀਡੀਓ ਦੇ ਵਿੱਚ ਦੇਖਿਆ, ਆਪਣੇ ਨਾਮਦੇਵ ਗੇਟ ਦੇ ਵਿੱਚ ਹੈ, ਇੱਕ ਮੁੰਡਾ ਸੀਗਾ, ਉਹਦੀ ਗਰਦਨ ਕੱਟੀ ਗਈ ਸੀਗੀ। ਹੁਣ ਵੀ ਉਹ ਜ਼ਿਆਦਾ ਸੀਰੀਅਸ ਹੈ, ਏਮਸ ਹਸਪੀਟਲ ਦੇ ਵਿੱਚ ਦਾਖਲ ਹੈਗਾ। ਪਰ ਵੀ ਲੋਕ ਹਟਦੇ ਨਹੀਂ ਗੇ ਚਾਈਨਾ ਡੋਰ ਉਡਾਉਣ ਵਾਸਤੇ ਤੇ ਪਰ ਪੁਲਿਸ ਪ੍ਰਸ਼ਾਸਨ ਨੂੰ ਵੀ ਕੁਝ ਕਰਨਾ ਚਾਹੀਦਾ ਹੈਗਾ ਵੀ ਚਾਈਨਾ ਡੋਰ ਨੂੰ ਬੰਦ ਕਰਨਾ ਚਾਹੀਦਾ ਹੈਗਾ। ਜਿੱਥੇ ਚਾਈਨਾ ਡੋਰ ਬਣਦੀ ਹੈ, ਉਹ ਫੈਕਟਰੀ ਵੀ ਬੰਦ ਹੋਣੀ ਚਾਹੀਦੀ ਹੈ।
ਹੁਣ ਜਿਵੇਂ ਕੋਠਿਆਂ ਤੇ ਚੜ੍ਹ ਕੇ ਜੇ ਆਪਾਂ ਦੇਖਿਆ ਜਾਵੇ ਤਾਂ ਉੱਥੇ ਪਤੰਗ ਉਡਾ ਰਹੇ ਹੈਗੇ, ਉੱਥੇ ਹੀ ਚਾਈਨਾ ਡੋਰ ਹੁੰਦੀ ਹੈ, ਤੇ ਇਹ ਨਹੀਂ ਲੱਗਦਾ ਵੀ ਇਹ ਗਲੀਆਂ ਦੇ ਵਿੱਚ ਘੁੰਮਣ ਨਾਲੋਂ ਜਾਂ ਦੁਕਾਨਾਂ ਤੇ ਚੈੱਕ ਕਰਨ, ਮਕਾਨਾਂ ਦੀ ਵੀ ਚੈੱਕ ਕਰਨੀ ਚਾਹੀਦੀ ਹੈ ਜਿੱਥੇ ਪਤੰਗ ਉਡਾ ਰਹੇ ਆ ਬੱਚੇ?
ਨਹੀਂ, ਸਾਰੇ ਕਿਤੇ ਚੈੱਕ ਕਰਨੀ ਚਾਹੀਦੀ ਹੈ ਜੀ। ਹੁਣ ਦੇਖੋ, ਹੁਣ ਚਾਈਨਾ ਡੋਰ ਵੀ ਉਡਾਉਂਦੇ ਆ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਕਿਹੜੇ ਛੱਤ ਦੇ ਵਿੱਚ ਚਾਈਨਾ ਡੋਰ ਉੜ ਰਹੀ ਆ। ਪੁਲਿਸ ਪ੍ਰਸ਼ਾਸਨ ਨੂੰ ਅਗਰ ਡਰੋਨ ਲਗਾ ਕੇ ਚੈੱਕ ਕਰਨ, ਠੀਕ ਹੈ ਜੀ। ਹੁਣ ਆਪਾਂ ਨੂੰ ਇਹ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਹੈ, ਡਰੋਨ ਲਗਾ ਕੇ ਚੈੱਕ ਕੀਤਾ ਜਾਏ, ਜਿਹੜਾ ਫੜਿਆ ਜਾਏ ਉਸ ਤੇ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਤੁਹਾਡੇ ਵੱਲੋਂ ਕਿੰਨੇ ਕੁ ਗੁੱਟੇ ਜੇ ਸੂਤੇ ਗਏ ਹੈਗੇ, ਕਿੰਨੇ ਕੁ ਗੁੱਟੇ ਸੂਤੇ ਗਏ?
ਹਾਲੇ ਤੱਕ ਤਾਂ ਦੇਖੋ ਅਸੀਂ ਦੂਸਰਾ ਗੁੱਟਾ ਸੂਤ ਰਹੇ ਹਾਂ ਜੀ। ਅੱਜ ਤੱਕ ਚਾਰ ਗੁੱਟੇ ਤੱਕ ਸੂਤ ਦਾਂਗੇ ਤੇ ਬਸੰਤ ਤੱਕ ਘੱਟੋ ਘੱਟ ਪੰਦਰਾਂ ਜਾਂ ਵੀਹ ਗੁੱਟੇ ਸੂਤ ਦਾਂਗੇ ਜੀ।
ਤੇ ਫਿਰ ਇਸੇ ਨਾਲ ਇੰਜੋਏ ਕਰਨਾ, ਭਾਵੇਂ ਕੱਟੇ ਜਾਣ ਤੇ ਪਤੰਗ।
ਹਾਂ, ਚਾਹੇ ਕੱਟੇ ਜਾਣ ਪਰ ਇੰਜੋਏ ਹੋ ਜਾਏ, ਸਾਡਾ ਪਤੰਗ ਕੱਟ ਜੇ, ਅਸੀਂ ਪਤੰਗ ਉਡਾਣੇ ਆ, ਇੰਜੋਏ ਫੁੱਲ ਕਰਾਂਗੇ, ਸਾਨੂੰ ਕੋਈ।
ਕਿਉਂਕਿ ਇਹ ਸ਼ੌਂਕ ਤਾਂ ਜਿਹੜਾ ਹੁੰਦਾ, ਜੇ ਕਹਿ ਦਈਏ ਕੱਟਣ ਕਟਾਉਣ ਦਾ ਹੀ ਹੈ, ਭਾਵੇਂ ਕੱਟਿਆ ਗਿਆ ਤਾਂ ਭਾਵੇਂ ਕਟਾਇਆ, ਪਰ ਇਹ ਨਹੀਂ ਵੀ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਵੇ।
ਹਾਂਜੀ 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 ਦੇਖੋ ਜੀ, ਮਾਰਕੀਟ ਦੇ ਵਿੱਚ ਐਜੀ ਵੀ ਡੋਰ ਆਂਦੀ ਹੈਗੀ ਹੈ, ਜ਼ਰੂਰੀ ਨਹੀਂ ਹੈ ਚਾਈਨਾ ਡੋਰ ਪਤੰਗ ਕੱਟਦੀ ਹੈਗੀ, ਐਜੀ ਡੋਰਾ ਵੀ ਆਂਦੀ ਹੈਗੀ ਆ, ਉਹ ਵੀ ਪਤੰਗ ਕੱਟ ਦਿੰਦੀ ਆ। ਪਰ ਤਰੀਕਾ ਹੁੰਦਾ ਪਤੰਗ ਕਿਵੇਂ ਉਡਾਣਾ ਹੈਗਾ, ਠੀਕ ਹੈ ਨਾ ਜੀ। ਇਹ ਨਹੀਂ ਆ ਵੀ ਆਪਾਂ ਪਲਾਸਟਿਕ ਦੀ ਡੋਰ ਲੈ ਕੇ ਆ ਗਏ, ਉਹਦੇ ਨਾਲ ਪਤੰਗ ਕੱਟਿਆ ਗਿਆ ਹੈਗਾ। ਤੁਸੀਂ ਆ ਜਿਵੇਂ ਆਪਣੀ ਸੂਤੀ ਹੈ, ਇਹ ਵੀ ਪਤੰਗ ਕੱਟ ਦੂਗੀ, ਪਰ ਉਡਾਨ ਦਾ ਤਰੀਕਾ ਹੋਣਾ ਚਾਹੀਦਾ ਕਿਵੇਂ ਕੱਟਣਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਵੀਰ ਜਿਨ੍ਹਾਂ ਵੱਲੋਂ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ ਹੈਗਾ ਤੇ ਇਹਨਾਂ ਨੇ ਪੁਰਾਣੀ ਰਵੀਤ ਵੀ ਜਾ- ਜਿਹੜੀ ਰੀਤ ਹੈਗੀ ਜੀ ਜਾਰੀ ਰੱਖੀ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜੀ ਡੋਰ ਹੈਗੀ ਉਹ ਹੱਥੀਂ ਸੂਤੀ ਜਾ ਰਹੀ ਹੈਗੀ। ਇਹਨਾਂ ਨੇ ਕਿਹਾ ਕਿ ਪਹਿਲੇ ਦਿਨੋਂ ਹੀ ਅਸੀਂ ਜਿਹੜੀ ਇਹ ਡੋਰ ਹੈਗੀ ਇਹੀ ਵਰਤਦੇ, ਅੱਜ ਤੱਕ ਚਾਈਨਾ ਡੋਰ ਨਹੀਂ ਲਿਆਂਦੀ ਤੇ ਨਾ ਬੱਚਿਆਂ ਨੂੰ ਲਿਆਉਣ ਦਿੱਤੀ ਹੈਗੀ। ਤੇ ਬੱਚਿਆਂ ਨੂੰ ਨਾਲ ਲਾ ਕੇ ਇਹਨਾਂ ਨੂੰ ਸਿਖਾਇਆ ਵੀ ਜਾ ਰਿਹਾ ਵੀ ਇਸ ਤਰ੍ਹਾਂ ਜਿਹੜੀ ਇਹ ਡੋਰ ਸੂਤ ਕੇ ਇਹਦੇ ਨਾਲ ਇੰਜੋਏ ਕਰੋ। ਇਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਪਤੰਗਬਾਜ਼ੀ ਹੁੰਦੀ ਹੈ, ਇਹ ਸਿਰਫ ਸ਼ੌਂਕ ਹੁੰਦਾ ਗਾ ਵੀ ਜਾਂ ਤਾਂ ਪਤੰਗ ਕੱਟ ਦੇਣਾ ਤੇ ਜਾਂ ਕਟਾ ਲੈਣਾ। ਇਹ ਕੋਈ ਇਹ ਜ਼ਰੂਰੀ ਨਹੀਂਗਾ ਵੀ ਆਪਾਂ ਚਾਈਨਾ ਡੋਰ ਹੀ ਵਰਤਣੀ ਹੈ ਤੇ ਆਪਾਂ ਪਤੰਗ ਕਿਸੇ ਦਾ ਕੱਟਣਾ ਹੀ ਹੈ। ਆਪਣਾ ਜੇ ਕੱਟਿਆ ਜਾਂਦਾ ਉਹ ਵੀ ਇੰਜੋਏ ਹੈਗਾ। ਇਸ ਨੂੰ ਸ਼ੌਂਕ ਨੂੰ ਜਿਹੜਾ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਕੇ ਨਹੀਂ ਮਨਾਉਣਾ ਚਾਹੀਦਾ। ਬਠਿੰਡਾ ਤੋਂ Ajit ਟੀਵੀ ਲਈ ਨੈਲ ਸਿੰਘ।